ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਜੀਓ ਬੋਲਾ ਪਹੁੰਚ ਚੁੱਕੇ ਆਪਾਂ। ਦੇਖੋ ਅੱਜ ਵੀ ਬਾਈ ਕੋਲ ਤਿੰਨ ਚਾਰ ਦੇ ਲੈ ਕੇ ਬਾਈ ਝੋਟੀਆਂ ਸੇਲ ਆ, ਪਰ ਅੱਜ ਬਾਈ ਉਹਨੇ ਇੱਕ ਝੋਟੀ ਕੱਢ ਕੇ ਲੈ ਕੇ ਤੇ ਨੀਲੀ ਦੀ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰੀਏ। ਚਲੋ ਗੱਲ ਤਾਂ ਸਾਰੇ ਬਾਰੇ ਕਰਨੀ ਆ ਤੇ ਸ਼ੁਰੂ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਸ ਠੀਕ ਠਾਕ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਦੀ।
ਚਲੋ ਪਾਈਏ ਭੰਗੜੇ, ਭੰਗੜੇ ਪਾਈਏ।
ਮੈਂ ਨਾ ਨਜ਼ਾਰੇ ਹੈ ਭੰਗੜੇ ਵੈਸੇ ਪੈਂਦੇ ਹੁਣ ਤੇ।
ਹਾਂ ਹਾਂ, ਸਪੈਸ਼ਲ ਹੀ ਸੱਦਿਆ ਸੀ ਮਾਲ ਤੇ ਆਪਾਂ ਹੋਰ ਲਿਆ ਸੀ ਬਾਹਰ ਤੇ, ਪਰ ਤੈਨੂੰ ਸਪੈਸ਼ਲ ਹੀ ਸੱਦਿਆ ਕਿ ਚੀਜ਼ ਆਤੇ
ਚਲੋ ਚਲੋ ਨਹੀਂ ਚਲੋ।
ਇਹ ਸਪੈਸ਼ਲ ਸੱਦਿਆ ਸੰਦੀਪ ਸਿੰਘ, ਤੈਨੂੰ ਮੈਂ ਫੋਨ
ਉਸ ਤਰ੍ਹਾਂ ਵੀਡੀਓ ਆਪਾਂ
ਹਾਂ ਹਾਂ
ਲਾਇਆ ਸੀ, ਉਹਨਾਂ ਬੰਦਿਆਂ ਨੇ ਆਪਾਂ ਨੂੰ ਝੋਟੀ
ਛਿਆ
ਹਾਂ
ਫੋਨ ਕਰਕੇ ਨੰਬਰ ਕੱਢ ਕੇ ਤੇਰੀ ਵੀਡੀਓ ਚੋਂ ਫੇਰ ਦਿੱਤੀ ਹੈ।
ਹਾਂ।
ਗੈਰੀ ਦੀ ਧੀ ਆ, ਤੈਨੂੰ ਮੈਂ ਪਿੰਡ ਪੁੱਛਿਆ ਕਿਹੜਾ ਮੰਬੌੜ ਦੇ ਲਾਗੇ ਦਲੀ ਵਾਲਾ ਪਿੰਡ ਜਿਹੜਾ, ਉੱਥੋਂ ਝੋਟੀ ਆਈ ਆ।
ਅੱਛਾ ਕਹਿ ਰਹੀ। ਹਾਂ ਹਾਂ ਹਾਂ, ਦਲੀਏ ਕੀ। ਅੱਛਾ
ਪੱਪੂ ਕੇ ਸਾਹ ਜਿਹੜਾ ਨਹੀਂ ਆ ਉਹਨਾਂ ਦੇ, ਹਾਂ ਗੈਰੀ ਦੀ ਧੀ ਊ।
ਹਾਂ ਹਾਂ, ਉਹਨੂੰ ਲੈਣ ਵਿੱਚੋਂ ਆ ਗਿਆ।
ਹਾਂ,
ਵਾਹ ਜੀ, ਬਹੁਤ ਨਸਲ ਝੋਟੀ ਦੀ ਯਾਰ।
ਉਹਨਾਂ ਚੇਚਾ ਨੰਬਰ ਕੱਢ ਕੇ ਫੋਨ ਕੀਤਾ, ਕਹਿੰਦੇ ਤੁਸੀਂ ਨੀਲੀ ਦੀ ਮਹੀਂ ਲੈਂਦੇ ਹੋ ਨਾ, ਉਹ ਜਿਹੜੀ ਵੀਡੀਓ ਨਹੀਂ ਆਪਾਂ ਪਾਈ ਵੱਡੀ ਮਹੀਂ ਦੀ, ਉਹਨਾਂ ਦਾ ਨੰਬਰ ਰੱਖਿਆ ਸੀ।
ਹਾਂ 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 ਹਾਂ।
ਉਹ ਕਹਿੰਦੇ ਬਾਈ ਸਾਡੀ ਝੋਟੀ ਇੱਕ ਨੈਟ ਤੇ ਵੇਚ ਦੋ।
ਵਾਹ, ਬਹੁਤ ਬਹੁਤ ਚੰਗੀ ਝੋਟੀ ਹੈ। ਤੇ ਸੂਆ ਕਿੰਨਵਾਂ ਇਹ?
ਸੂਆ ਬਾਈ ਇਹ ਚੌਗੀ ਆ ਜੇ।
ਅੱਛਾ ਪਹਿਲਾ ਸੂਆ ਹੀ ਆ
ਹਾਂ ਪਹਿਲਾਂ
ਪਹਿਲਾ ਪਹਿਲਾ ਸੂਆ ਚੌਗੀ, ਮੂੰਹ ਪੁੱਟ ਕੇ ਵੇਚ ਸਕਦਾ ਕੋਈ ਬੇਸ਼ੱਕ। ਚਾਰ ਦੰਦ ਹੀ ਆ,
ਚਾਰ ਦੰਦੀ ਕੱਢੋ, ਤਗੜੀ ਆ, ਮੈਂ ਉਹ ਕਿਹੜਾ ਫੜਨਾ। ਚਾਰ ਦੰਦੀ,
ਹੈ।
ਚਾਰ ਦੰਦੀ
ਚਾਰ ਦੰਦੀ ਪਿਓਰ ਆ।
ਖੋਲੀ ਮਾੜਾ, ਖੋਲੀ
ਖੋਲ ਦੇ, ਖੋਲ ਖੋਲ।
ਖੋਲ ਦੇਣੇ
ਮਾੜਾ, ਖੋਲ ਵੇਖ ਹੀ ਲਈ ਆ। ਤੇ ਚਾਰ ਹੀ ਆ,
ਚਾਰ
ਆ ਚਾਰ ਵਾ
ਚਲੋ
ਚਾਰ ਯਾਰ।
ਯਾਰ,
ਚਾਰ ਹੀ ਆ, ਬਾਕੀ ਕੋਈ ਗੱਲ ਨੀ, ਬਸ
ਹਾਂ, ਕੋਈ ਚੈੱਕ ਕਰਕੇ ਖੜੇ।
ਚੈੱਕ
ਚੈੱਕ ਕਰਕੇ ਬਾਈ ਦਾ।
ਹਾਂ, ਜਿਹੜੀ ਉਹਨਾਂ ਦੱਸੀ ਗੱਲ ਆਪਾਂ ਨੂੰ
ਕਰਕੇ ਲਵੇ ਯਾਰ।
ਦੁੱਧ ਕਿੰਨਾ
ਦੁੱਧ ਇਹਦੇ ਥੱਲੇ ਲੀਟਰ ਦਾ ਮਿਨਵਾ 13 ਕਿਲੋ ਜੋ।
ਯਾਰ? ਵਾਹ ਲੈ ਬਈ, ਬੜਾ ਬੜਾ ਰਿਕਾਰਡ ਮੈਂ ਹੈ ਲੈ ਬਈ, ਬੜਾ ਸੋਹਣਾ ਮੈਂ ਦਾ।
ਇੱਥੇ ਥਾਪੀ ਮਾਂ ਦਾ ਨਹੀਂ ਯਾਰ ਆਉਂਦਾ।
ਹਾਂ ਆਂਦਾ। ਵਾਹ ਜੀ, ਬਹੁਤ ਚੰਗੀ ਝੋਟੀ।
ਬਰੀਡਰ ਵਾਲੀ ਮੈਂ ਆ।
ਲਓ ਜੀ ਚੈੱਕ ਕਰੋ ਕਰਾਂ ਦੀ ਤੇ ਨਸਲ ਵੇਖੋ ਝੋਟੀ ਦੇ।
ਸੰਦੀਪ ਸਿੰਘ, ਜਿਹਨੂੰ ਇਹਦੀ ਸਾਰਿਆਂ ਨਾ ਉਹਨੇ ਪਹਿਲੇ ਫੋਨ ਤੇ ਖੜਨੀ।
ਹੂੰ ਹੂੰ ਚੱਕਣੀ ਬਾਕੀ ਪਹਿਲੇ ਫੋਨ ਤੇ ਉੱਠ ਰਹੇ, ਬਾਕੀ ਗੱਲ ਸਹੀ ਬਾਈ।
ਹਾਂ, ਝੋਟੀ ਦਾ ਕੱਦ ਨੂੰ ਵੀ, ਕੱਦ ਨੂੰ ਨਹੀਂ ਕੋਈ ਸ਼ੱਕ ਤੇ ਤੁਰਨ ਨੂੰ ਨਹੀਂ ਸ਼ੱਕ, ਤੁਰਦੀ ਨਾ ਭਲਵਾਨਾਂ ਨੂੰ।
ਵੇਖੋ ਲੈਵਾ ਪੂਰਾ ਜੀ ਹੈ। ਅੱਛਾ ਨਹੀਂ, ਬਹੁਤ ਸੋਹਣਾ ਲੈਵਾ ਝੋਟੀ ਦਾ। ਬਾਕੀ ਭਲਵਾਨ ਹੀ ਆ ਬਾਈ, ਆਪ ਵੀ ਭਲਵਾਨ ਸੀ ਉਹ, ਬੜਾ ਤਕੜਾ ਸੀ, ਤੇ ਜਿਹਦਾ ਮਾਲੀ ਸੀ ਉਹ ਵੀ ਭਲਵਾਨ ਹੀ ਸੀ।
ਹਾਂ ਹਾਂ, ਮਾਲੀ ਦਾ ਨਾਂ ਹੈਗਾ ਸੀ ਨਹੀਂ ਤੁਹਾਡੇ ਇਲਾਕੇ 'ਚ?
ਹਾਂ ਹੈਗਾ ਸੀ, ਲੈ ਦੱਸ।
ਹਾਂ, ਸਾਡੇ ਨੂੰ ਜਰਾ ਤੈਨੂੰ ਪਤਾ ਵਾ। ਹਾਂ,
ਹਾਂ ਨਹੀਂ ਹੈਗਾ, ਬਹੁਤ ਸੋਹਣਾ।
ਫੇਰ ਲਵਾ ਦੇ ਕਿਹੜਾ
ਇਹ ਦੂਸਰਾ ਲੈ ਫਿਰ ਲਵਾ ਯਾਰ, ਵੇਖ ਵੇਖ ਫਿਰ ਚੈੱਕ ਕਰ ਲੈ।
ਫੇਰ ਗੇੜਾ ਲਵਾ ਰਹੇ ਨੇ ਝੋਟੀ ਦੇ ਵੇਖ ਭੁੱਖਾ ਲੈਂਦੀ ਜਦੋਂ ਖਲੋ ਗਿਆ ਨਾ ਨਾਲ ਦਾ, ਝੋਟੀ ਤੋਂ ਹਿੱਲਿਆ ਹੀ ਨਹੀਂ ਇਹਦੇ।
ਰਹਿੰਦੀ ਆ ਬਾਈ, ਰਹਿੰਦੀ ਆ, ਰਹਿੰਦੀ ਆ। ਮੈਂ ਤਾਂ ਫੜਿਆ ਨਹੀਂ ਜਾਂਦਾ ਯਾਰ, ਮੈਂ ਹੀ ਦੁੱਧ ਹੀ ਬੜਾ ਮੈਂ ਥੱਲੇ। ਆ ਜਾ ਆ ਜਾ ਆ ਜਾ।
ਦੂਜੇ ਸੂਏ ਕੱਟਾ ਮਾਰ
ਸੰਦੀਪ ਸਿੰਘ, ਦੂਜੇ ਸੂਏ ਬੜੀ ਕੱਟੀ ਬੰਨੀ, ਦੂਜੇ ਸੂਏ ਬੜੀ
ਹੈਂ
20 ਕਿਲੋ ਦੁੱਧ ਹੀ ਕੱਟਾ ਮਾਰ।
ਓਏ ਪਹਿਲੇ ਚੱਕ ਲੈ ਜਿਹੜੇ ਮੇਰੇ ਭਰਾ ਨੇ ਲੈਣੀ ਹੈ ਨਾ, ਤੇ ਮੈਂ ਕਿਹਾ ਨਸਲ ਪਾਣੀ ਲੈ ਜਾਓ ਕਰਾਂ ਦੀ।
ਝੋਟੀ ਦਾ ਅੰਤ ਕੋਈ ਨਹੀਂ ਵੇਖ ਕੁੜੀ ਆ।
ਹਾਂ ਇਹ ਇੱਥੇ ਫੜਾ।
ਫੜ ਫੜ ਕੱਟੀ ਫੜ,
ਹਾਂ ਲੈ ਬਸ ਵੇਖ ਜੰਮੂ।
ਐ ਤੇ ਨਹੀਂ
ਹਾਂ ਠੀਕ ਆ, ਵਾਕਈ ਕਮਾਲ ਹੀ ਕਰਤੀ ਬਈ ਯਾਰ।
ਕਮਾਲਾਂ ਕਰੀ ਜਾਂਦੀ ਆ। ਹਾਂ,
ਇਹ ਬੰਨ ਦੇਖ ਕਰੇ, ਮੂੰਹ ਦਿਖਾ ਮੇਰਾ, ਇਧਰ ਵਿਖਾ, ਮੂੰਹ ਦਿਖਾ।
ਮੂੰਹ ਖਾ ਰਾ ਬੁੱਕਾ ਵਿਖਾ।
ਹਾਂ ਬਿਲਕੁਲ ਸੇਮ ਹੈ।
ਸੰਦੀਪ ਸਿੰਘ, ਸ਼ੱਕ ਨਹੀਂ ਕੋਈ ਝੋਟੀ ਚ।
ਛੱਡ ਦੇ ਛੱਡ।
ਹਾਂ,
ਨਹੀਂ ਨਹੀਂ ਠੀਕ ਹੈ।
ਆ ਜਾ ਬਈ, ਵੇਖੋ ਕਰਾਂ ਦੀ ਜਮਾ ਖੇਟ ਪਹੁੰਚ। ਓਕੇ ਆ, ਚੱਲ ਬੰਦ ਸਲਾਮ ਬੰਦ। ਕੱਟੀ ਕੱਟਾ?
ਕੱਟੀ ਮਗਰ।
ਕੱਟੀ ਮਗਰ, ਕੱਟੀ ਆ ਗਈ ਆ।
ਉਹਨਾਂ ਨੇ ਟੀਕਾ ਗਲਤ ਭਰਿਆ ਨਾ ਡਾਕਟਰ ਨੇ।
ਗਲਤ ਗਲਤ ਭਰਿਆ।
ਡਾਕਟਰ ਦਾ ਟੀਕਾ ਗਲਤ ਭਰਿਆ ਗਿਆ।
ਉਹ ਆਂਦੇ ਆਖਿਆ ਸੀ ਨੀਲੀ ਦਾ ਸੀ ਤੇ ਭਾਰ ਸਾਨੂੰ ਆ ਮੋਹਰਾ ਦਾ ਗਿਆ ਵਾ।
ਹਾਂ, ਬਸ ਐਂ ਹੀ ਹੁੰਦਾ ਜੋ ਨਹੀਂ ਠੀਕ ਹੁੰਦਾ ਨਾ ਫਿਰ ਐਂ ਹੀ ਕਰਦੇ, ਐਂ ਹੀ ਕਰਦੇ।
ਹਾਂ, ਇਹ ਡਾਕਟਰ ਨੇ ਕੰਮ ਗਲਤ ਕੀਤਾ। ਕੁੜੀ ਆਵੇ ਉੱਥੋਂ ਗਿੱਠਾਂ ਨਾਲ ਮਿਲਣ ਵਾਲੀ ਕਦੇ ਕੱਟੀ ਸ਼ੱਕ ਕੋਈ।
ਨਹੀਂ ਬਾਕੀ ਨਹੀਂ ਨਹੀਂ, ਚੰਗੀ ਚੰਗੀ ਝੋਟੀ।
ਹਾਂ, ਥੱਬਾ ਲੇਵੇ ਦਾ ਜਿਹਨੂੰ ਆਂਦੇ ਆ, ਬਾਹਾਂ ਦੇ ਇੱਥੇ ਕਰ ਦਿੰਦੀਆਂ ਪਰ ਆ ਹੀ।
ਬਾਕੀ ਥੱਬਾ ਹੀ ਹੈ ਬਈ, ਕੋਈ ਸ਼ੱਕ ਨਹੀਂ।
ਹਾਂ, ਹੈ ਨਿੱਗਰ ਚੱਡੇ ਦੀ ਵੇਲਾ ਐ ਕਦੇ ਸੰਦੀਪ ਸਿੰਘ ਝੋਟੀ 2.5 ਲੱਖ ਦਾ ਹੱਕ ਰੱਖਦੀ।
ਇੱਕੋ ਹੀ ਗੱਲ ਫਿਰ।
ਅਸੀਂ ਤੇ ਨਿੱਕੇ ਜਿਹੇ ਖਿਡਾਰੀ, ਜੇ ਕਿਤੇ ਵੱਡੇ ਮਗਰਮੱਛ ਤੋਂ ਹੁੰਦੀ ਨਾ 2.5 ਦੀ ਵੇਚ ਦੇਣੀ, ਵੇਚ ਦੇਣੀ ਨਹੀਂ ਵੇਚੀ ਵੀ ਆਪਾਂ ਦੇ ਸਾਹਮਣੇ ਤੋਂ।
ਹਾਂ। ਨਹੀਂ, ਵੇਖ ਵੀ ਸਕਦੇ ਬਾਈ ਜੀ, ਕੋਈ ਚੱਕਰ ਨਹੀਂ। ਨਸਲਾਂ ਬੋਲਦੇ, ਨਸਲਾਂ ਬੋਲਦੀਆਂ।
ਹਾਂ, ਨਸਲਾਂ ਬੋਲਦੀਆਂ।
ਹਾਂ
ਡੇਢ ਦੀ ਝੋਟੀ ਦੇਣੀ, ਮੁੱਲ ਕੋਈ ਨਹੀਂ ਕਰਨਾ।
ਠੀਕ ਹੈ, ਛੋੜ ਕਰਦੇ ਜੀ।
ਦੱਸ ਦੇ ਨਾ ਜਾਇਜ਼ ਆ ਨਾ, ਜਿੰਨੀ ਕੋਈ ਖੁਸ਼ੀ ਰੱਖੂ ਨਾ 5000 ਛੋਟ ਉਹਨੇ ਕਰਤੀ 1.45 ਦੀ ਝੋਟੀ ਦੇ।
ਨਹੀਂ ਜਾਇਜ਼ ਜੀ ਹੈ ਪੰਜ। ਲਓ ਜੀ, 1.45 ਦੀ ਮੈਂ ਬਸ ਠੀਕ ਹੈ, ਛੋੜ ਕਰਦੇ, ਪਰ ਬਹੁਤ ਚੰਗੀ ਝੋਟੀ ਆ। ਮੇਰਾ ਵੀਰ ਇੱਕ ਫਿਰ ਅੱਖੋਂ ਕਮ ਖਾਰੇ ਕਰਾ ਦੀ ਆ।
ਅਣੀ ਮੂੰਹ
ਨਹੀਂ, ਨਸਲ ਆ ਪੂਰੀ ਝੋਟੀ ਦੇ, ਪਰ ਝੋਟੀ ਵੀ ਬਸ ਕਹਿੰਦੀ ਕਵਾਂਦੀ ਆ।
ਐ ਓਏ, ਝੋਟੀ ਦੀ ਸ਼ੱਕ ਕੋਈ ਨਹੀਂ ਸੰਦੀਪ ਸਿੰਘ ਲੈ।
ਨਹੀਂ ਠੀਕ ਆ, ਨਹੀਂ ਬਾਕੀ ਠੀਕ ਆ, ਪਤਾ ਹੀ ਲੱਗੇ ਬਹੁਤ ਸੋਹਣੀ ਝੋਟੀ ਆ।
ਹਾਂ,
ਬਾਕੀ ਚੱਕ ਦੇ ਕਰ ਪਹਿਲੇ ਟਾਈਮ ਹੀ ਬੱਚੇ ਬੁੱਚੇ ਲੈਣ ਨੂੰ ਬਹੁਤ ਚੰਗੀ ਆ।
ਬਰੀਡ ਦਾ ਰਿਕਾਰਡ ਬੋਲਦਾ ਦਾ।
ਹਾਂ, ਅੱਛਾ, ਪਹਿਲਾ ਸੂਆ।
ਆ ਵੀ ਝੋਟੀ ਚੌਗੀ ਆ, ਪਹਿਲਣ ਪਹਿਲਾ ਹੀ ਸੂਆ।
ਲਓ ਜੀ ਪਹਿਲਾ।
ਇਹਦੇ ਥੱਲੇ 9 ਲਾ ਲੇ, 8 ਲਾ ਲੇ, ਇਹਨੂੰ ਆ 6ਵਾਂ 7ਵਾਂ ਦਿਨ ਗਾ ਸੂਈ ਨੂੰ ਬਿਲਕੁਲ ਐਵੇਂ ਤਾਜ਼ਾ ਮੈਂ।
ਹਾਂ, ਅੱਛਾ, ਤੋਰੋ ਜੀ ਨੂੰ ਵੀ।
ਹਾਂ
ਲਓ ਜੀ, ਪਹਿਲਾ ਸੂਆ, ਚਾਰ ਦਾ ਝੋਟੀ।
ਹਾਂ,
ਇਹ ਵੀ ਦੇਖੋ, ਬੜੀ ਜ਼ਬਰਦਸਤ ਝੋਟੀ ਇਹ ਵੀ। ਵੇਖੋ ਕਰਾ ਦੇ, ਨਹੀਂ ਸੋਹਣੀ ਆ।
ਇਹ ਜੋੜਾ ਹੀ ਆਇਆ ਹੀ ਉਧਰੋਂ, ਇੱਕ ਉੱਥੋਂ ਲਾਗੋਂ ਪਾਈ ਏ।
ਅੱਛਾ, ਬਸ ਠੀਕ ਆ ਫਿਰ।
ਹਾਂ ਹਾਂ,
ਆਂ ਦੋ, ਆਂ ਦੋ।
ਅਸੀਂ ਫਿਰ ਗਹਿ ਫੇਰਾ ਤੇ ਬਣਾ ਲਈ ਹੁਣ।
ਹੈ
ਅਸੀਂ ਗਹਿ ਫਿਰ ਫੇਰਾ ਤੇ ਕੱਢ ਲਈ ਕਿਆ ਬਣਾ
ਨਹੀਂ, ਖਰਚਾ ਪੈਣਾ ਯਾਰ, ਠੀਕ ਹੈ ਕਿ ਨਹੀਂ? ਇੱਕ ਦਾ ਕੀ ਫਾਇਦਾ, ਉਸ ਤੋਂ ਬਾਅਦ 2-3000 ਮਹਿੰਗੀ ਚੱਕੀ ਫਿਰ ਤਾਂ ਵੀ ਫਾਇਦਾ ਹੀ ਹੈ ਤੁਹਾਨੂੰ।
ਸੰਦੀਪ ਸਿੰਘ। ਡੰਗਰ ਹੋਵੇ ਗਾੜੀ, ਡੰਗਰ ਹੋਵੇ ਗਾੜੀ, ਤੈਨੂੰ ਪਤਾ ਪੈਸੇ ਲਾਉਣ ਨਹੀਂ।
ਨਹੀਂ ਮੈਂ ਹੈ ਪੈਸੇ ਲਾ ਲੈ ਯਾਰ ਤੇ ਫਿਰ ਰੱਖੋ ਫਿਰ। ਹਾਂਜੀ ਫਿਰ।
ਸੰਦੀਪ ਸਿੰਘ ਝੋਟੀਆਂ ਦੇ ਨਹੀਂ 1 10 15 ਨਹੀਂ ਵਿਕਦੇ ਦਾ ਮੁੱਲ 1 5 95,000 ਦੀ ਜੱਸ ਨੂੰ ਦੇ ਦਾਂਗੇ, ਦੋ ਛੱਡਾਂਗੇ, 93 ਦੀ ਜੱਸ ਨੂੰ ਦੇਣੀ।
ਹਾਂ, ਚਲੋ ਠੀਕ ਆ, ਜਾਣ ਦੇ 95 ਦੀ, 93,000 ਦੀ।
ਆ ਮੈਂ ਤੋਕੜ ਗੱਭਣੀ ਸੰਦੀਪ ਸਿੰਘ, ਇਹ ਆਪਾਂ ਕਹਿਣਾ ਨਹੀਂ ਆ, ਇਹ ਪਿਛਲੀ ਵੀਡੀਓ ਤੇ ਪਾਈ ਫੇਰ ਆਨੇ ਵਪਾਰੀ ਮੁੱਕਰ ਜਾ, 2000 ਸਾਈ ਪਾਈ।
ਅੱਛਾ ਜੀ, ਟੋਕਰੇ ਦਾ ਬਣਾ। ਹਾਂ ਹੂੰ ਹਾਂ ਹਾਂ ਹਾਂ
ਮੈਂ ਅੱਜ ਵੀ ਆਨਾ ਕੋਈ ਵੀਡੀਓ ਵੇ ਉਹ ਬੰਦਾ ਵੇਂਦਾ ਹੋਵੇ ਨਾ ਵੀਡੀਓ, ਫੋਨ ਕਰ ਲੈ ਤੇ ਮੈਂ ਭਾਵੇਂ ਲੈ ਜੇ, ਸਾਈ ਉਹਦੀ ਪਈ ਮੇਰੇ ਕੋਲ, ਫੋਨ ਨਹੀਂ ਬੰਦਾ ਚੁੱਕਣ ਦਿਆ।
ਹਾਂ ਹਾਂ। ਚਲੋ ਜਾਣ ਦੋ, ਕੋਈ ਨਹੀਂ ਯਾਰ, ਕੋਈ ਨਹੀਂ, ਆਪਾਂ ਨੂੰ ਕੀ ਹੈ।
ਹਾਂ, ਇਹ ਉਦਣ ਹੀ 6 ਮਹੀਨਿਆਂ ਦੀ ਮੈਂ ਚੈੱਕ ਕਰਾਈ ਆ ਕੱਲ,
ਬਸ। ਹਾਂ,
ਡਾਕਟਰ ਤੋਂ ਚੈੱਕ ਕਰਾਈ 7.5 ਦੀ ਚੈੱਕ, ਆਪਦੀ ਡਾਕਟਰ
7.5 ਮਹੀਨਿਆਂ ਦੀ ਆ।
ਅੱਛਾ,
ਹਾਂ,
ਲਿਆ ਕੇ ਚੈੱਕ ਕਰਾ ਲੇ ਬੇਸ਼ੱਕ।
ਬਸ ਠੀਕ, ਤੋਰ ਫਿਰ
ਮੈਂ ਘਰਾਂ ਦੇ ਕਹਿਣ ਦੇ ਮੁਤਾਬਕ ਹਾਂ 7.5 ਦੀ ਤੇ 5 ਕਿਲੋ ਦੁੱਧ ਦੀ। ਹਾਂ,
ਪੀ ਲੈ ਲੈ ਲੈ।
ਉਹ ਬਾਅਦ ਚ ਪੀ ਆ ਜਾ, ਤੇਰਾ ਫੋਟੋ ਲਾ ਲਈਏ।
ਲਓ ਜੀ, ਇਹ ਵੀ ਨੀਲੀ ਆ, ਪਰ ਨੋਰਮਲ ਰੇਟ ਵਾਲੀ ਹੋਣੀ ਆ।
ਇਹ ਨਾਰਮਲ ਜਿਹੇ ਰੇਟ ਆ।
ਇਹਦਾ ਮੁੱਲ?
ਇਹ ਉਦੋਂ ਦਿੱਤੀ ਸੀ ਆਪਾਂ ਪੂਰੇ 50 ਦੀ।
ਹਾਂ,
ਹੁਣ ਇਹਦਾ ਮਾਨ ਤਾਨ ਆਪਾਂ ਕਰ ਦਾਂਗੇ, ਜਿਹੜੀ ਦੇ ਹੀ ਦੇਣੀ ਆ। 47,000 ਰੁਪਏ
45 ਦੀ ਜਾਣ ਦੇ।
ਦੇ ਦਾਂਗੇ,
ਆ ਜਾਓ, ਲਿਆਓ ਕਰਾ ਦੇ। ਬਸ ਠੀਕ ਆ, ਚੱਲਣ ਦੇ।
ਦੇ ਦਾਂਗੇ 45।
ਬਸ ਜਾਣ ਦੇ, ਲਿਆ ਕਰਾਂ ਜੀ। ਬਸ ਦੇਖੋ ਜੀ, ਤਿੰਨ ਪਸ਼ੂ ਬਾਈਆਂ ਕੋਲ ਜੀ ਤੇ ਤਿੰਨੇ ਸਿਰਾ ਪੀਸ ਆ। ਬਾਕੀ ਮੇਰਾ ਵੀ ਇੱਥੇ ਆ ਕੇ ਚੈੱਕ ਕਰਕੇ ਲੈ ਕੇ ਜਾਓ ਚੁਆਈ ਆ। ਮੈਂ ਦੀ ਵੇਲ ਬਹੁਤ ਲੰਮੀ, ਇੱਕ ਫਿਰ ਖਾਲੀ ਸ਼ੰਭੂ ਚੱਲ ਪੱਲਾ ਬਹੁਤ। ਦੇਖੋ ਮੈਂ ਦਾ ਕਿੱਡਾ ਭਾਰੀ, ਡਬਲ ਢਿੱਡ ਦੀ ਆ, ਡਬਲ ਢਿੱਡ ਵਾਲੀ ਮੱਝ ਆ।
ਮੈਂ ਨਾ ਫੇਰ ਬਾਹਰ ਕੱਢ ਦੇਣੇ ਸੰਦੀਪ ਸਿੰਘ, ਵੇਖੀ। ਹਾਂ, ਪੂਰੀ ਆ ਡਬਲ ਡੇਢ। ਮੈਂ ਕਿੱਡੀ
ਹਾਂ
ਹਲੇ ਤੋਂ ਨਵੇਂ ਬਰੀਡ ਦਾ ਨਾਂ
ਆ
ਹੂੰ
ਬੋਲਦਾ।
ਲਈ ਆ ਵੀ ਉਹ ਆਂਦੇ ਨਾ ਪੁਰਾਣੇ ਖੁੰਗ ਦਾ, ਪੁਰਾਣੇ ਖੁੰਗ ਦੀ ਧੀ ਆ ਏ।
ਹੂੰ ਬਾਕੀ ਉਹ ਪੁਰਾਣੇ, ਬਾਕੀ ਉਹ ਪੁਰਾਣੇ ਖੁੰਡ ਹੀ ਆ ਬਾਈ ਉਹ।
ਹਾਂ, ਤੁਰਦੀ ਤਾਂ ਨਹੀਂ ਉਹਦਾ ਸੰਦੀਪ।
ਮੈਂ ਭਲਵਾਨ ਹੀ ਆ। ਆ ਜਾ, ਬਸ ਠੀਕ ਆ, ਆ ਜਾਓ, ਆ ਜਾਓ। ਬੰਦ ਉੱਤੇ ਬੰਦ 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 ਜੀ। ਚਲ ਬਾਕੀ ਮੇਰਾ ਵੀਰ ਇੱਥੇ ਆ ਕੇ ਬਈ ਆਦੀ ਚੁਆਈ ਕਰਕੇ ਲੈ ਕੇ ਜਾਵੇ ਜਿੰਨੇ ਵੀ ਲੈਣੀ ਆ, ਹਨਾ ਜੀ?
ਮੈਂ ਨਾ ਤਸੱਲੀ ਕਰਨ ਆਪਦੀ ਜਿੰਨੇ ਰੁਪਈਏ ਲਾਉਣੇ।
ਹਾਂ ਬਿਲਕੁਲ ਬਿਲਕੁਲ।
ਚੋਣ ਫਿਰ ਬਹੁਤੀ ਜ਼ਿਆਦੀ ਗੁਰੂ ਜੀ, ਚੋਣ ਤੇ ਕਹਿਣ ਵਾਲੀ ਗੱਲ।
ਚਲੋ ਠੀਕ।
ਚੋਣ ਵਿਖਾ ਦੇ ਭਾਵੇਂ।
ਹਾਂ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਸਤਿ ਸ਼੍ਰੀ ਅਕਾਲ।